ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਜਿੱਥੇ ਅੱਠ ਮਾਰਚ ਨੂੰ ਹਰ ਸਾਲ ਤੇਰਾਂ ਲੋੜਵੰਦ ਬੱਚੀਆਂ ਦੇ ਵਿਆਹ ਮਹੋਤਸਵ ਕੀਤਾ ਜਾਂਦਾ ਹੈ, ਉੱਥੇ ਹੀ ਸਾਰਾ ਸਾਲ ਵੀ ਲੋੜਵੰਦ ਬੱਚਿਆਂ ਨੂੰ ਵਿਆਹ ਦਾ ਲੋੜੀਂਦਾ ਸਮਾਨ ਦਿੱਤਾ ਜਾਂਦਾ ਹੈ। ਕੱਲ੍ਹ ਵੀ ਜਲਵੇੜਾ ਅਤੇ ਸ਼ੇਰਖਾਂ ਵਾਲੇ ਦੀਆਂ ਤਿੰਨ ਬੱਚੀਆਂ ਨੂੰ ਇਹ ਸਮਾਨ ਦਿੱਤਾ ਗਿਆ ਸੀਗਾ। ਅੱਜ ਗੁਰਨੇ ਕਲਾਂ ਦੀ ਇੱਕ ਲੋੜਵੰਦ ਬੱਚੀ ਨੂੰ ਸਮਾਨ ਦਿੱਤਾ ਗਿਆ ਹੈ। ਪਰਮਾਤਮਾ ਵਾਹਿਗੁਰੂ ਬੱਚੀ ਦੇ ਸਿਰ ਤੇ ਮਿਹਰ ਹੱਥ ਰੱਖੇ, ਕਿਉਂਕਿ ਅੱਜ ਕੱਲ੍ਹ ਲੋੜਵੰਦ ਇੰਨੇ ਹੁੰਦੇ ਨੇ, ਗਰੀਬੀ ਹੈਗੀ ਹੈ, ਬੱਚਿਆਂ ਦੇ ਵਿਆਹ ਕਰਨੇ ਬੜੇ ਔਖੇ ਹੁੰਦੇ ਨੇ, ਕੰਮਾਂ ਕਾਰਾਂ ਦਾ ਵੀ ਬਹੁਤ ਘੱਟ ਹੈ, ਦਿਹਾੜੀ ਵੀ ਬਹੁਤ ਘੱਟ ਹੈ। ਸੋ ਜੋ ਵੀ ਲੋੜਵੰਦ ਬੱਚੀ ਆਉਂਦੀ, ਅਸੀਂ ਉਹਨਾਂ ਨੂੰ ਥੋੜ੍ਹਾ ਮੋਟਾ ਸਮਾਨ ਦਿੰਦੇ ਹਾਂ। ਇਸ ਤੋਂ ਬਿਨਾਂ ਸੰਸਥਾ ਵੱਲੋਂ ਪਾਣੀਆਂ ਦੀ ਸੇਵਾ, ਢਾਈ ਸੌ ਪਰਿਵਾਰਾਂ ਨੂੰ ਰਾਸ਼ਨ ਸੇਵਾ, ਹੋਰ ਸੇਵਾਵਾਂ ਚੱਲਦੀਆਂ ਨੇ। ਸੋ ਜੋ ਦਾਨੀ ਪੁਰਸ਼ ਵੀ ਸਹਿਯੋਗ ਕਰਦੇ ਨੇ, ਸਭ ਦਾ ਧੰਨਵਾਦ ਹੈ। ਔਰ ਜਿਸ ਪਰਿਵਾਰ ਨੇ ਵੀ ਕਿਸੇ ਲੋੜਵੰਦ ਬੱਚੇ ਨੂੰ ਸਮਾਨ ਦੇਣਾ ਹੋਵੇ, ਉਹ ਸੰਸਥਾ ਵਿੱਚ ਆ ਕੇ ਜਮ੍ਹਾਂ ਕਰਾ ਸਕਦਾ ਹੈ, ਆ ਕੇ ਆਪਣੇ ਹੱਥੀਂ ਵੀ ਦੇ ਸਕਦਾ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਸਾਡੇ ਕੋਲੇ ਗੁਰਨੇ ਕਲਾਂ ਤੋਂ ਸਾਡੇ ਸੰਸਥਾ ਮੈਂਬਰ ਬਲਵੀਰ ਸਿੰਘ ਜੀ ਅਤੇ ਹੋਰ ਦੂਜੇ ਆਏ ਨੇ। ਸਾਰਿਆਂ ਨੂੰ ਜੀ ਆਇਆਂ।